ਕਿਰਾਏ ਤੇ ਰਹਿੰਦੇ ਬੰਦੇ ਦੀ ਚਮਕ ਗਈ ਹੈ ਕਿਸਮਤ। ਰਾਤੋਂ ਰਾਤ ਇਹ ਵਿਅਕਤੀ ਕਰੋੜਪਤੀ ਬਣ ਗਿਆ ਹੈ, ਕਿਉਂਕਿ ਇਸ ਦੀ ਛੇ ਕਰੋੜ ਦੀ ਲਾਟਰੀ ਨਿਕਲ ਗਈ ਹੈ। ਕਿਰਾਏ ਤੇ ਰਹਿੰਦੇ ਵਿਅਕਤੀ ਦੀ ਕਿਸਮਤ ਚਮਕ ਗਈ ਹੈ। ਇਹ ਵਿਅਕਤੀ ਰਾਤੋਂ ਰਾਤ ਕਰੋੜਪਤੀ ਬਣ ਗਿਆ ਹੈ। ਛੇ ਲੱਖ ਦੀ ਲਾਟਰੀ ਨਿਕਲੀ ਹੈ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਸਾਨੂੰ ਯਕੀਨ ਹੀ ਨਹੀਂ ਹੋਇਆ। ਹੁਸ਼ਿਆਰਪੁਰ ਦੇ ਪਿੰਡ ਕੱਕੂ ਅਧੀਨ ਆਉਂਦੀ ਅਰੋੜਾ ਕਲੋਨੀ ਦੇ ਰਹਿਣ ਵਾਲੇ ਇੱਕ ਅਠਾਹਠ ਸਾਲਾਂ ਬਜ਼ੁਰਗ ਤਰਸੇਮ ਲਾਲ ਦੀ ਉਸ ਵਕਤ ਜ਼ਿੰਦਗੀ ਚਮਕ ਉੱਠੀ ਜਦੋਂ ਤਰਸੇਮ ਲਾਲ ਵੱਲੋਂ ਵਿਸਾਖੀ ਬੰਪਰ ਮੌਕੇ ਪਾਈ ਛੇ ਕਰੋੜ ਦੀ ਲਾਟਰੀ ਨਿਕਲ ਆਈ। ਜਿਵੇਂ ਹੀ ਤਰਸੇਮ ਸਿੰਘ ਨੂੰ ਇਸ ਬਾਬਤ ਪਤਾ ਲੱਗਿਆ ਤਾਂ ਉਸ ਨੂੰ ਯਕੀਨ ਨਾ ਹੋਇਆ। ਪਰਿਵਾਰ ਨੂੰ ਜਿਵੇਂ ਹੀ ਇਸ ਗੱਲ ਦਾ ਪਤਾ ਲੱਗਿਆ ਤਾਂ ਪਰਿਵਾਰ ਵੀ ਖੁਸ਼ੀ ਦੇ ਵਿੱਚ ਝੂਮ ਉੱਠਿਆ ਅਤੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣ ਗਿਆ।
ਭਾਜੀ ਗੌਰਵ।
ਗੌਰਵ ਜੀ, ਤਰਸੇਮ ਲਾਲ ਜੀ ਕੀ ਲੱਗਦੇ ਤੁਹਾਡੇ?
ਮੇਰੇ ਫਾਦਰ ਸਾਹਿਬ ਆ ਜੀ, ਬਾਪੂ।
ਤੇ ਯਕੀਨ ਹੋ ਗਿਆ ਸੀ ਜਦੋਂ ਦੱਸਿਆ ਕਿ ਛੇ ਕਰੋੜ ਦੀ ਲਾਟਰੀ ਲੱਗੀ ਹੈ?
ਭਾਜੀ, ਮੈਂ ਐਕਚੁਅਲੀ ਕੈਨੇਡਾ ਤੋਂ ਆ ਤੇ ਜਦੋਂ ਕਾਲ ਆਈ ਸੀ ਨਾ ਮੰਮੀ ਦੀ, ਮੰਮੀ ਦੀ ਕਾਲ ਆਈ ਸੀ WhatsApp ਤੇ, ਤਾਂ ਆਪਾਂ ਸੁੱਤੇ ਪਏ ਸੀ। ਮਾਰਨਿੰਗ the I think ਪੰਜ ਵਜੇ ਪਏ ਸੀਗੇ।
ਜੀ।
ਤੇ ਮੈਨੂੰ ਕਾਲ ਆਈ, ਮੈਂ ਦੇਖੀ, ਮੈਂ ਕਿਹਾ ਮੰਮੀ ਦੀ ਆ। ਮੈਂ ਚੁੱਪ ਕਰਕੇ ਘਰ ਵਾਲੀ ਨੂੰ ਫੜਾਤਾ, ਮੈਂ ਕਿਹਾ ਵਾਈਫ ਨੂੰ, ਮੈਂ ਕਿਹਾ ਗੱਲ ਕਰ ਲਾ। ਤੇ ਵਾਈਫ ਉਦੋਂ ਤੱਕ ਫੋਨ ਕੱਟ ਹੋ ਗਿਆ। ਜਦੋਂ ਵਾਈਫ ਨੇ ਬੈਕ ਕਾਲ ਕੀਤੀ, ਮੇਰੀ ਅੱਖ ਜਿਹੀ ਲੱਗੀ ਪਈ ਸੀਗੀ।
ਅੱਛਾ ਜੀ।
ਤੇ ਜਦੋਂ ਕਹਿੰਦੇ ਮੁਬਾਰਕਾਂ, ਮੈਂ ਕਿਹਾ ਪਤਾ ਨਹੀਂ ਕਾਹਦੀਆਂ ਮੁਬਾਰਕਾਂ। ਜਦੋਂ ਛੇ ਕਰੋੜ ਦਾ ਨਾਂ ਲਿਆ, ਮੈਨੂੰ ਮਾੜਾ ਅੱਖ ਜਿਹੀ ਆਟੋਮੈਟਿਕਲੀ ਖੁੱਲ੍ਹ ਗਈ। ਛੇ, ਮੈਂ ਕਿਹਾ ਲੱਖਾਂ ਦੀਆਂ ਗੱਲਾਂ ਤਾਂ ਮੰਨਿਆ, ਕਰੋੜਾਂ ਦੀਆਂ ਗੱਲਾਂ ਕਦੋਂ ਮਾਤਾ ਮੇਰੀ ਕਰਨ ਲੱਗ ਪਈ। ਤੇ ਉਹ ਕਹਿੰਦੇ ਲਾਟਰੀ ਨਿਕਲੀ ਬਾਪੂ ਤੇਰੇ ਦੀ। ਤਾਂ ਫਿਰ ਗੱਲ ਗੁੱਲ ਕੀਤੀ, ਯਕੀਨ ਜਿਹਾ ਤਾਂ ਨਹੀਂ ਆ। ਮੈਂ ਕਿਹਾ ਸ਼ਾਇਦ, ਮੈਂ ਪਹਿਲਾਂ ਦੇਖਿਆ ਮਹੀਨਾ ਕਿਹੜਾ ਚੱਲਦਾ, ਅਪ੍ਰੈਲ ਕਹਿੰਦਾ, ਮੈਂ ਕਿਹਾ ਅਪ੍ਰੈਲ ਫੂਲ ਨਾ ਬਣਾ ਦਿਓ, ਪਰ ਫਿਰ ਨਹੀਂ, ਘਰਦਿਆਂ ਨਾਲ ਗੱਲ ਕੀਤੀ, ਬਾਕੀ ਭਰਾ ਨਾਲ ਵੀ ਗੱਲ ਹੋਈ, ਫਿਰ ਬੜੀ ਖੁਸ਼ੀ ਹੋਈ ਭਾਜੀ।
ਕਿਹੋ ਜਿਹਾ ਮਾਹੌਲ ਹੈ ਘਰ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਆ ਭਾਜੀ, ਮਤਲਬ like I don't have any words seriously, because ਮੈਂ ਕੈਨੇਡਾ ਜਗ੍ਹਾ ਤਾਂ ਮੈਂ ਤਾਂ ਐਟ the time flight ਕਰਾ ਲਈ, not just because of the like lottery ਨਿਕਲੀ ਆ। ਖੁਸ਼ੀ ਸੀ ਕਿ ਮੈਨੂੰ ਬਹਾਨਾ ਮਿਲ ਗਿਆ ਕਿ ਇਸ ਟਾਈਮ ਆਪਣੇ ਫੈਮਿਲੀ ਦੇ ਨਾਲ you know like part ਬਣਾ, ਲਾਈਕ ਖੁਸ਼ੀ ਦਾ ਮਾਹੌਲ ਹੈਗਾ ਆ ਤੇ ਉਹ ਖੁਸ਼ੀ ਨੂੰ ਆਪਾਂ ਡਬਲ ਕਰੀਏ ਨਾ ਯਾਰ।
ਅੱਛਾ, ਖੁਸ਼ੀ ਦਾ ਮਾਹੌਲ ਆ, ਸਪੈਂਡ ਟਾਈਮ ਸਪੈਂਡ ਕੀਤਾ।
ਲਾਈਕ you know ਇੰਨੀ ਉਮਰ ਹੋ ਗਈ ਮੇਰੇ ਬਾਪੂ ਦੀ ਤੇ ਬਹੁਤ ਜ਼ਿਆਦਾ ਖੁਸ਼ ਹਾਂ ਭਾਜੀ ਯਾਰ, ਬਹੁਤ ਜ਼ਿਆਦਾ। ਮਤਲਬ ਇੱਕ ਰੱਬ- ਇੱਕ ਹੁੰਦਾ ਨਾ, ਦੇਖੋ ਭਾਜੀ, ਮੇਰੀ ਤਾਂ ਹਜੇ ਮੈਂ ਜਵਾਨ ਆ, ਮੈਂ ਕੈਨੇਡਾ 'ਚ ਬਹੁਤ ਪੈਸਾ ਕਮਾ ਲੈਣਾ ਜ਼ਿੰਦਗੀ 'ਚ, ਪਰ ਬਾਪੂ ਮੇਰੇ ਨੂੰ ਮਤਲਬ ਹੁਣ ਇੱਕ ਰਾਜਾ, you know like ਰਾਜਾ ਮੇਰਾ ਬਾਪੂ, ਮੈਂ ਬਹੁਤ ਖੁਸ਼ ਹਾਂ ਭਾਜੀ, ਬਹੁਤ ਜ਼ਿਆਦਾ।
ਮੀਡੀਆ ਨੂੰ ਜਾਣਕਾਰੀ ਦਿੰਦਿਆਂ ਤਰਸੇਮ ਲਾਲ ਨੇ ਦੱਸਿਆ ਕਿ ਉਹ ਪਿਛਲੇ ਕਰੀਬ ਪੰਦਰਾਂ ਸਾਲਾਂ ਤੋਂ ਲੋਟਰੀ ਪਾ ਰਹੇ ਨੇ ਅਤੇ ਉਹਨਾਂ ਨੂੰ ਪੂਰਾ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਉਹਨਾਂ ਦੀ ਲੋਟਰੀ ਜ਼ਰੂਰ ਨਿਕਲੇਗੀ। ਉਹਨਾਂ ਕਿਹਾ ਕਿ ਉਹ ਕਿਰਾਏ ਦੇ ਮਕਾਨ ਤੇ ਰਹਿੰਦੇ ਨੇ ਅਤੇ ਸਭ ਤੋਂ ਪਹਿਲਾਂ ਉਹ ਆਪਣਾ ਘਰ ਬਣਾਉਣਗੇ ਤੇ ਫਿਰ ਉਹਨਾਂ ਦੇ ਬੱਚਿਆਂ ਵੱਲੋਂ ਬੈਂਕ ਪਾਸੋਂ ਜੋ ਲੋਨ ਲਏ ਗਏ ਨੇ ਉਹ ਉਸ ਨੂੰ ਖਤਮ ਕਰਾਉਣਗੇ।
ਤੁਸੀਂ
ਤਰਸੇਮ ਲਾਲ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਸ਼ਹਿਰ।
ਠੀਕ ਹੈ ਜੀ, ਇਹ ਤੁਹਾਡਾ ਵਿਸਾਖੀ ਬੰਪਰ ਨਿਕਲਿਆ ਜੀ?
ਹਾਂਜੀ।
ਕਿੰਨੇ ਕਰੋੜ ਦੀ ਲਾਟਰੀ ਨਿਕਲੀ?
ਛੇ ਕਰੋੜ।
ਕਦੇ ਸੋਚਿਆ ਸੀਗਾ ਕਿ ਇਸ ਤਰ੍ਹਾਂ ਦੇ ਨਾਲ?
ਹਾਂਜੀ, ਮੈਂ ਪਾਈ ਦੀ ਪੰਦਰਾਂ ਸਾਲ ਤੋਂ ਪਾ ਰਿਹਾ ਮੈਂ, ਮਤਲਬ ਵਿਸ਼ਵਾਸ ਸੀ ਮਾਲਕ ਦੇ ਉੱਤੇ ਵੀ ਕਿ ਵੀ ਜ਼ਰੂਰ।
ਅੱਛਾ, ਪਹਿਲਾਂ ਤਾਂ ਦੁਕਾਨ ਵਾਲੇ ਨੂੰ ਲੱਭੇ ਨਹੀਂ, ਤਿੰਨ ਚਾਰ ਦਿਨ ਬਾਅਦ ਤੁਸੀਂ ਲੱਭੇ। ਪਹਿਲਾਂ ਉਸ ਜਿਸ ਦਿਨ ਰਿਜ਼ਲਟ ਹੈ ਉਸ ਦਿਨ ਚੈੱਕ ਨਹੀਂ ਕੀਤਾ ਸੀ?
ਹਾਂਜੀ, ਉੱਨੀ ਦਿਨ ਮੈਂ ਟਿਕਟ ਪਾਈ ਆ ਸਾਢੇ ਛੇ ਵਜੇ ਲੱਗ ਛੱਗੇ, ਉੱਨੀ ਨੂੰ ਨਿਕਲਣੀ ਸੀ ਕਿ ਬਾਜ਼ਾਰ ਗਿਆ ਸੀ ਵੈਸੇ ਹੀ। ਤੇ ਫਿਰ ਉਹ ਮੇਰਾ ਦਿਲ ਨਹੀਂ ਮੰਨਦਾ, ਫਿਰ ਮੈਂ ਕਿਹਾ ਚੱਲ ਦੇਖੀਏ, ਜੋ ਸਮਾਨ ਲੈਣ ਗਿਆ ਸੀ, ਹਜ਼ਾਰ ਰੁਪਇਆ ਮੇਰੇ ਕੋਲ ਸੀਗਾ। ਮੈਂ ਉਹ ਘਰ ਨਹੀਂ ਦੱਸਿਆ ਇਹਨਾਂ ਨੂੰ, ਮੈਂ ਟਿਕਟ ਪਾਈ ਆ, ਲੈ ਕੇ ਟਰੰਕ ਦੱਸਦੀ।
ਅੱਛਾ, ਜਦੋਂ ਘਰ ਆ ਕੇ ਦੱਸਿਆ ਵੀ ਕਿੱਦਾਂ ਦਾ ਮਾਹੌਲ ਸੀ, ਯਕੀਨ ਹੋ ਗਿਆ ਸੀ ਘਰਦਿਆਂ ਨੂੰ?
ਆ ਘਰ ਉਹ ਮ- ਮੰਨਦੇ ਨਹੀਂ ਪਹਿਲਾਂ, ਫਿਰ ਮੈਂ ਨੰਬਰ ਇਹਨਾਂ ਚੈੱਕ ਕਰ ਲੈਣਾ, ਵੇਖ ਲਿਆ, ਫਿਰ ਇਹ ਚੰਡੀਗੜ੍ਹ ਸੀਗਾ, ਚੰਡੀਗੜ੍ਹ ਇਹਨੂੰ ਫਿਰ ਫੋਨ ਕੀਤਾ, ਇਹਨੇ ਨੰਬਰ ਮਿਲ ਗਿਆ।
ਉਮਰ ਕਿੰਨੀ ਤੁਹਾਡੀ ਹੋਣੀ ਜੀ?
ਠਾਠ ਸਾਲ ਦੀ।
ਕੰਮ ਕੀ ਕਰਦੇ ਹੋ ਤੁਸੀਂ?
ਫਿਰ ਮੈਂ ਸਬਜ਼ੀ ਦਾ ਕੰਮ ਕਰਦਾ ਸੀ, ਫਿਰ ਬੰਦ ਕਰ ਬੱਚੇ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਅੱਗੇ ਵੀ ਅੱਗੇ ਵੀ ਪਾਉਣੀ ਹੈ, ਬੰਪਰ ਪਾਉਣੇ ਅੱਗੇ ਵੀ?
ਨਹੀਂ, ਉਹ ਨਹੀਂ ਕਰਦੇ, ਮੈਂ ਪਾਉਣਾ ਇੱਕ ਟਿਕਟ ਹੀ ਹੁੰਦਾ ਵਾ, ਸ਼ੌਂਕ ਹੀ ਤੌਰ ਤੇ ਪਾਤੀ ਪਾਤੀ।
ਹਾਂ। ਨਹੀਂ, ਹੁਣ ਪਾਣੇ ਅੱਗੇ ਵੀ ਜੇ ਹੋਰ ਹੋਰ ਵੀ?
ਕਿਸੇ ਮੂਡ ਬਣ ਗਿਆ ਬੰਦਾ ਪਾਈ, ਮੈਂ ਕਿਹਾ ਕੋਈ ਡਰ ਨਹੀਂ ਹੈਗਾ, ਪਾਉਂਦਾ ਕੀ ਹੈ ਕਿਸਮਤ।
ਕਿਸਮਤ ਮਿਲ।
ਠੀਕ ਹੈ ਜੀ। ਪਾਉਣੀ।
ਤੇ ਕੀ ਕਰਨਾ ਹੁਣ ਇੰਨੇ ਪੈਸੇ ਦਾ, ਸੋਚਿਆ ਕੁਛ?
ਪੈਸੇ ਜਿਹੜੇ ਆ ਜੀ, ਮਤਲਬ ਇੱਕ ਪਹਿਲਾਂ ਤੇ ਸਾਡਾ ਮਕਾਨ ਰੈਂਟ ਤੇ ਮਕਾਨ ਬਣਾਉਣਾ, ਤੇ ਦੂਜਾ ਕੁਛ ਬੱਚੇ ਕੈਨੇਡਾ ਭੇਜੇ ਆ, ਇਹਨਾਂ ਤੇ ਲੋਨ, ਉਹ ਲੋਨ ਕਲੀਅਰ ਕਰਨੇ ਬੈਂਕਾਂ ਦੇ। ਬਾਕੀ ਇਹ ਦੋਨੋਂ ਭਰਾ ਵਾ, ਘਰ ਵਾਲੀ ਆ, ਬਹੂ ਰਾਣੀ ਆ, ਦੋਨੋਂ ਹੀ ਆਪੇ ਕੰਪਰੋਮਾਈਜ਼ ਕਰ ਲੈਣ ਜੋ ਵੀ ਕਰਨਾ, ਇਹਨਾਂ ਦੀ ਮੌਜ ਆ। ਆਪਾਂ ਦੋ ਰੋਟੀਆਂ ਖਾਣੀਆਂ ਕਿ ਨਹੀਂ ਜੀ? ਹਾਂਜੀ, ਬਾਕੀ ਇਹਨਾਂ ਦੀ ਮੌਜ ਆ ਜੋ ਕਰਨਗੇ। ਬਾਕੀ ਸਾਰੇ ਖਰਚਾ ਪਰਚਾ ਤੇ ਇਹੀ ਕਰਦੇ ਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਜ਼ਿਕਰਯੋਗ ਹੈ ਕਿ ਤਰਸੇਮ ਲਾਲ ਪਿਛਲੇ ਪੰਦਰਾਂ ਸਾਲਾਂ ਤੋਂ ਲਾਟਰੀ ਪਾ ਰਿਹਾ ਸੀ, ਸਿਰਫ ਇਸੇ ਉਮੀਦ ਤੇ ਕਿ ਉਸ ਦੀ ਇੱਕ ਨਾ ਇੱਕ ਦਿਨ ਲਾਟਰੀ ਜ਼ਰੂਰ ਨਿਕਲੇਗੀ, ਤੇ ਹੁਣ ਰੱਬ ਨੇ ਉਸ ਦੀ ਸੁਣੀ ਹੈ ਅਤੇ ਛੇ ਕਰੋੜ ਦੀ ਲਾਟਰੀ ਤਰਸੇਮ ਲਾਲ ਦੀ ਨਿਕਲੀ ਹੈ। ਤਰਸੇਮ ਲਾਲ ਜੋ ਕਿ ਆਪਣੇ ਪਰਿਵਾਰ ਦੇ ਨਾਲ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ, ਹੁਣ ਉਹ ਆਪਣੇ ਸੁਪਨਿਆਂ ਦਾ ਘਰ ਬਣਾਵੇਗਾ ਅਤੇ ਹੋਰ ਸੁਪਨੇ ਆਪਣੇ ਪੂਰੇ ਕਰੇਗਾ ਇਹਨਾਂ ਪੈਸਿਆਂ ਦੇ ਨਾਲ। News desk report, live Punjabi T V.